Punjab Haryana Khanauri ਬਾਰਡਰ ਦੇ ਉੱਤੇ ਖੜਿਆ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਸਥਿਤੀ ਬੜੀ ਗੰਭੀਰ ਬਣੀ ਹੋਈ ਆ, ਚਿੰਤਾਜਨਕ ਬਣੀ ਹੋਈ ਆ। ਇੱਥੇ ਵੱਡਾ ਇਕੱਠ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਅੱਜ ਪਹੁੰਚੇ ਨੇ। ਜਿਸ ਤਰ੍ਹਾਂ ਆਗੂਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਅੱਗੇ ਵਧਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Haryana ਪੁਲਿਸ ਦੇ ਵੱਲੋਂ ਲਗਾਤਾਰ ਜੋ ਅੱਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਤੁਸੀਂ ਤਸਵੀਰ, ਮੈਂ ਕੈਮਰਾਮੈਨ ਕੋਲ ਤਸਵੀਰ ਜ਼ਰੂਰ ਸਾਂਝੀ ਕੀਤੀ ਹੈ, ਮੇਰੇ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਤ ਹੋਣਗੇ ਜੋ ਖਨੌਰੀ ਬਾਰਡਰ ਦੇ ਨੇ, Punjab Haryana ਦੀ ਸਰਹੱਦ ਆ, ਉੱਥੇ ਕੀ ਹਾਲਾਤ ਹੋ ਸਕਦੇ ਨੇ ਤੁਸੀਂ ਵੇਖ ਸਕਦੇ ਹੋ। ਸਾਡੇ ਉੱਪਰ ਜੋ ਅੱਥਰੂ ਗੈਸ ਦਾ ਗੋਲਾ ਆ ਕੇ ਗਿਰਦਾ ਤੇ ਜੋ ਸਾਡਾ ਸਾਹ ਉਹ ਕੁਛ ਦੇਰ ਦੇ ਲਈ ਰੁਕ ਜਾਂਦਾ, ਪਰ ਜੋ ਲੋਕ ਨੇ ਹਫੜਾ ਦਫੜੀ ਮੱਚ ਜਾਂਦੀ ਆ। ਇੱਕ ਵਾਰ ਲੋਕ ਨੌਜਵਾਨ ਬਾਰਡਰ ਵੱਲ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਪੰਜ Haryana ਪੁਲਿਸ ਦੇ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਗੋਲਿਆਂ ਦੀ ਜੋ ਵਰਤੋਂ ਕੀਤੀ ਜਾ ਰਹੀ ਆ, ਇਸ ਤਰ੍ਹਾਂ ਪ੍ਰਤੀਕ ਹੋ ਰਿਹਾ ਕਿ Punjab ਹਰਿਆਣੇ ਦਾ ਬਾਰਡਰ ਨਹੀਂ, ਕਿ ਸ਼ਾਇਦ ਕਿਸੇ ਕਿਸੇ ਦੇਸ਼ ਦੇ ਨਾਲ ਜੰਗ ਲੱਗੀ ਹੋਵੇ। ਸਰ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ?
जय जवान जय किसान का नारा होए करदा वीरे, ये जय जवान जय किसान का और अपना झंडा की देश की शान बान को खत्म करने के लिए सामने लड़ाया गया है। पाकिस्तान का और Punjab का, पाकिस्तान भारत का बॉर्डर बना दिया, ये पाकिस्तान भारत का बॉर्डर बना दिया इन गद्दारों को।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ Punjab ਜੋ Punjab ਹਰਿਆਣੇ ਦਾ ਬਾਰਡਰ ਆ, ਪਾਕਿਸਤਾਨ ਦਾ ਬਾਰਡਰ ਪ੍ਰਤੀਕ ਹੋ ਰਿਹਾ ਇਸ ਸਮੇਂ। ਸਾਡੇ ਨਾਲ ਬਾਈ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਬਾਪੂ?
ਹਾਂਜੀ, ਮੈਂ ਜ਼ਿਲ੍ਹਾ ਫੀ- ਅ, ਮੀਤ ਪ੍ਰਧਾਨ ਪ- ਜ਼ਿਲ੍ਹਾ ਫਾਜ਼ਿਲਕਾ ਤੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਭੁਪਿੰਦਰ ਸਿੰਘ ਮੇਰਾ ਨਾਮ।
ਬਾਈ ਜੀ, ਕਿਸ ਤਰ੍ਹਾਂ ਵੇਖਦੇ ਹੋ ਜੋ ਹਾਲਾਤ ਨੇ, ਲਗਾਤਾਰ ਅੱਥਰੂ ਗੈਸ ਦੇ ਗੋਲੇ ਸੁੱਟੀ ਜਾ ਰਹੇ ਨੇ, ਸੁੱਟੀ ਜਾ ਰਹੇ ਨੇ ਅਤੇ ਕਈ ਲੋਕਾਂ ਨੂੰ ਇਸ ਦੇ ਵਿੱਚ ਸੱਟਾਂ ਵੀ ਵੱਜ ਰਹੀਆਂ ਨੇ?
ਬਿਲਕੁਲ, ਇਹ ਤਾਂ ਇਸ ਤਰ੍ਹਾਂ ਲੱਗਦਾ ਕਿ ਅਸੀਂ ਇਸ ਦੇਸ਼ ਦੇ ਵਾਸੀ ਨਾ ਹੋ ਕੇ ਕਿਸੇ ਬਾਹਰਲੇ ਦੇਸ਼ ਦੇ ਅੱਤਵਾਦੀ ਹੋਈਏ, ਜਦ ਕਿ ਅਸੀਂ ਆਪਣੇ ਇਸ ਲੋਕਤਾਂਤਰਿਕ ਦੇਸ਼ ਦੇ ਵਿੱਚ ਆਪਣੇ ਹੱਕਾਂ ਦੇ ਵਾਸਤੇ ਆਏ ਹੋਏ ਹਾਂ। ਇੱਥੋਂ ਦੀ ਅੰਨੀ ਬੋਲੀ ਸਰਕਾਰ ਹੈ ਜੋ ਕਿ ਆਪਣੇ ਦੇਸ਼ ਦੇ ਬਾਸ਼ਿੰਦਿਆਂ ਦੇ ਉੱਤੇ ਆਹ ਅਤਿਆਚਾਰ ਕਰ ਰਹੀ ਹੈ, ਜਿਹੜਾ ਕਿ ਤੁਹਾਡੇ ਮੀਡੀਆ ਰਾਹੀਂ ਹੀ ਇਹ ਜਨਤਾ ਤੱਕ ਜਾ ਸਕਦਾ ਹੈ, ਜਦ ਕਿ ਦੋ ਜੋ ਸਰਕਾਰੀ ਮੀਡੀਆ ਤੰਤਰ ਹੈ ਉਹ ਸਾਨੂੰ ਇੰਨੀ ਭੀੜ ਔਰ ਜੋ ਕਿ ਸਾਡੇ ਦੇਸ਼ ਦੇ ਵਿੱਚ ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਜੋ ਵੀ ਅ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਉਹ ਵੀ ਨਹੀਂ ਦਿਸ ਰਿਹਾ, ਪਰ ਆਹ ਜੋ ਇੱਥੇ ਸ਼ਾਂਤਮਈ ਅੰਦੋਲਨ ਦੇ ਉੱਤੇ ਜੋ ਲਗਾਤਾਰ ਜਿਹੜਾ ਅੱਥਰੂ ਗੈਸ ਦੀ ਵਰਤੋਂ ਹੋ ਰਹੀ ਹੈ, ਇਹ ਇੱਕ ਬਹੁਤ ਹੀ ਵੱਡਾ ਘਿਨਾਉਣਾ ਅਪਰਾਧ ਹੈ ਲੋਕਤਾਂਤਰਿਕ ਦੇਸ਼ ਦੇ ਵਿੱਚ। ਮੈਨੂੰ ਲੱਗਦਾ ਹੈ ਕਿ ਇਹ ਮੋਦੀ ਜੋ ਹੈ ਲੋਕਤਾਂਤਰਿਕ ਦੇਸ਼ ਦਾ ਨਾ ਹੋ ਕੇ ਇੱਕ ਤਾਨਾਸ਼ਾਹ ਜਿਹੜਾ ਹੈਗਾ ਉਹ ਬਣ ਕੇ ਬੈਠਾ ਹੋਇਆ।
ਜੀ ਬਿਲਕੁਲ, ਲਗਾਤਾਰ ਜੋ ਅੱਥਰੂ ਗੈਸ ਦੇ ਗੋਲੇ ਨੇ ਦਾਗੇ ਜਾ ਰਹੇ ਨੇ, ਦਾਗੇ ਜਾ ਰਹੇ ਨੇ ਤੇ ਰੁਕਣ ਦਾ ਨਾਮ ਨਹੀਂ ਲੈ ਰਹੇ। ਮਾਹੌਲ ਇੰਨਾ ਗੰਭੀਰ ਹੋਇਆ ਪਿਆ, ਜੇਕਰ ਸੜਕ ਦੇ ਆਲੇ ਦੁਆਲੇ ਦੀ ਗੱਲ ਕੀਤੀ ਜਾਵੇ ਤਾਂ ਕਣਕ ਦੇ ਵਿੱਚ ਪਾਣੀ ਛੱਡਿਆ ਹੋਇਆ, ਜਦੋਂ ਭਗਦੜ ਮੱਚਦੀ ਆ ਅਤੇ ਉਸ ਤੋਂ ਬਾਅਦ ਜੋ ਲੋਕ ਇੱਕ ਦੂਜੇ ਦੇ ਉੱਤੇ ਗਿਰਦੇ ਨੇ। ਇਸ ਦੇ ਵਿੱਚ ਸੈਂਕੜੇ ਜੋ ਕਿਸਾਨ ਨੇ ਜ਼ਖਮੀ ਹੋ ਚੁੱਕੇ ਨੇ। ਤਸਵੀਰ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਕੈਮਰੇ ਨੂੰ ਤਸਵੀਰ ਜ਼ਰੂਰ ਸਾਂਝੀ ਕੀਤੀ ਜਾਏ। ਇਸ ਪਾਸਿਓਂ ਤੁਹਾਨੂੰ ਤਸਵੀਰ ਦਿਖਾਉਣੀ ਚਾਹਾਂਗੇ ਕਿ ਕਿਸ ਤਰ੍ਹਾਂ ਜੋ Haryana Haryana ਪੁਲਿਸ ਆ, ਉਸ ਦੇ ਵੱਲੋਂ ਲਗਾਤਾਰ ਜੋ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਂਦਾ, ਚਾਹੇ ਉਹ ਕਿਸਾਨ ਹੋਣ ਜਾਂ ਫਿਰ ਮੀਡੀਆ ਕਰਮਚਾਰੀ ਹੋਣ, ਕਿਸੇ ਨੂੰ ਵੀ ਇੱਥੇ ਬਖਸ਼ਿਆ ਨਹੀਂ ਜਾ ਰਿਹਾ। ਤੁਸੀਂ ਵੇਖ ਸਕਦੇ ਹੋ, ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ ਕਿ ਬਹੁਤ ਕਿਸਾਨਾਂ ਦੇ ਇੱਥੇ ਜ਼ਖਮੀ ਹੋ ਰਹੇ ਨੇ, ਸੱਟਾਂ ਲੱਗ ਰਹੀਆਂ ਨੇ। ਖਾਲਸਾ ਏਡ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਮੱਲਮ ਪੱਟੀ ਕੀਤੀ ਜਾ ਰਹੀ ਹੈ ਵੀਰ ਦੇ ਵੀਰ ਦੇ ਮੱਲਮ ਪੱਟੀ ਕੀਤੀ ਜਾ ਰਹੀ ਆ। ਵੀਰ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਵੀਰ?
ਜਸਵਿੰਦਰ ਸਿੰਘ ਵਿਰਕ ਜੀ।
ਵੀਰੇ, ਕਿਵੇਂ ਸੱਟ ਲੱਗੀ?
ਸਰ, ਮੈਂ ਨਾ ਉੱਥੇ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਨਾ ਅਗਾਂਹ ਵਧੋ, ਨਾ ਵਧੋ, ਤੇ ਸਾਡੇ ਨੌਜਵਾਨ ਅਗਾਂਹ ਵਧੇ ਹਨ ਤੇ ਵਧੇ ਨੇ ਤੇ ਉਹਨਾਂ ਬੰਬ ਸੱਟੇ, ਗੋਲੇ ਚਲਾਏ ਤੇ ਬਾਪੂ ਡਿੱਗ ਪਿਆ ਉੱਥੇ। ਬਾਪੂ ਨੂੰ ਕੁੱਟਣ ਲੱਗ ਪਏ ਤੇ ਮੈਂ ਬਾਪੂ ਨੂੰ ਚੁੱਕਣ ਗਿਆ ਤੇ ਮੈਨੂੰ ਵੀ ਲੱਗ ਪਈ।
ਜੀ ਬਿਲਕੁਲ, ਤੁਸੀਂ ਵੇਖ ਸਕਦੇ ਹੋ ਜੋ ਕਿਸਾਨਾਂ ਦੇ ਸੱਟਾਂ ਲਗਾਤਾਰ ਵੱਜਦੀਆਂ ਹੀ ਜਾ ਰਹੀਆਂ ਨੇ, ਵੱਜਦੀਆਂ ਹੀ ਜਾ ਰਹੀਆਂ ਨੇ। ਐਂਬੂਲੈਂਸ ਲਗਾਤਾਰ, ਤੁਸੀਂ ਖੜਕਾ ਵੀ ਸੁਣ ਰਹੇ ਹੋ ਗੋਲਿਆਂ ਦੀ ਆਵਾਜ਼ ਦਾ, ਗੋਲਿਆਂ ਦੀ ਆਵਾਜ਼ ਦਾ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਖੜਕਾ ਤੁਹਾਨੂੰ ਸੁਣਾਈ ਦੇਖ ਰਿਹਾ। ਇਸ ਸਮੇਂ ਖਨੌਰੀ ਖਨੌਰੀ Punjab Haryana ਦਾ ਜੋ ਬਾਰਡਰ ਆ, ਉਹਦੀ ਸਥਿਤੀ ਗੰਭੀਰ ਬਣੀ ਹੋਈ ਆ ਚਾਰੇ ਪਾਸੇ। ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ ਹਰਿਆਣੇ ਵਾਲੇ ਪਾਸਿਓਂ Haryana ਪੁਲਿਸ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ ਅਤੇ ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਗੰਭੀਰ ਜ਼ਖਮੀ ਹੁੰਦੇ ਜਾ ਰਹੇ ਨੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Punjab Haryana ਖਨੌਰੀ ਬਾਰਡਰ। ਅਦੇ ਫਟਾਫਟ ਇੱਕ ਮਿੰਟ।